ਨਾ ਮਨਜੀਤ ਕਹ ਰਹੀ ਜੀ ਮੈਂ ਯੂਐਸ ਤੋਂ ਆਈ ਹਾਂ ਪਿਛਲੇ ਵੀਕ ਤਾਂ ਇੱਥੇ ਬਠਿੰਡੇ ਤੇ ਮੇਰਾ ਘਰ ਹੈ ਜੀ ਗਣੇਸ਼ਾ ਬਸਤੀ ਗਣੀ ਨੰਬਰ 10 ਤਾਂ ਮਕ ਹਾਊਸ ਨੰਬਰ ਹੈਗਾ ਜੀ 14041 ਬਠਿੰਡਾ ਆ ਸਰ ਤਾਂ ਸਾਡਾ ਇੱਥੇ 2 ਮਜ ਡਬਲ ਸਟੋਰੀ ਘਰ ਹੈਗਾ ਜੀ ਪਿਛਲੇ ਸਾਲ ਮੇਰੇ ਬੇਟੇ ਦੀ ਦਿੱਧੇ ਤੇ ਆਈਦੀ ਹੋ ਗਈ ਸੀ ਤੇ ਮੈਂ ਆਪਣੇ ਬੇਟੇ ਦੀ ਵਰਸੀ ਕਰਨ ਇੱਥੇ ਆਈ ਸੀਗੀ ਤੇ ਉੱਪਰ ਸਾਡਾ ਡਬਲ ਸਟੋਰੀ ਘਰ ਹੈ ਉੱਪਰਲੇ ਸਿੱਕੇ ਮੈਂ ਆਪਣਾ ਸਾਮਾਨ ਰੱਖ ਲਿਆ ਤਾਂ ਦੋ ਹੁਣ ਮੇਰੀ ਉੱਪਰਲੀ ਸਾਰੀ ਵੀ ਲਾਈਟ ਵੀ 4 ਦਿਨ ਹੋ ਗਏ ਬੰਦ ਕਰ ਦਿੱਤੀ ਹੈਗੀ ਆ ਮੇਰੀ ਨੂੰਹ ਨੇ ਕਹਿੰਦੀ ਸਾਰਾ ਘਰ ਸਾਡੇ ਨਾਂ ਤੇ ਲਵਾ ਦੇ ਤੇ ਮੈਂ ਹਾਰਡ ਪੇਸ਼ੈਂਟ ਆ ਬਿਜਲੀ ਦਾ ਚੁਪਲਾ ਉਪਰੱਖਿਆ ਸੀ ਤੇ ਉੱਚਾ ਬਣਾਉਣ ਵਾਲੀ ਕੈਟਰ ਲੱખી ਸੀਗੀ ਤਾਂ ਉਹਦੇ ਤੇ ਮੈਂ ਬਾਰਵਾਂ ਸਮਾਨ ਕੁਝ ਖਾਣ ਦਾ ਮੰਗਵਾ ਕੇ ਆਰਡਰ ਕਰਕੇ ਤੇ ਮੈਂ ਗਰਮ ਕਰਕੇ ਵਿੱਚ ਖਾਣੇ ਸੀ ਨਾ ਤੇ ਮੈਨੂੰ ਫ੍ਰੀਜ ਉੱਪਰ ਲਿਉਣ ਦਿੰਦੇ ਆ ਨਾ ਮੈਨੂੰ ਹੁਣ ਤਾਂ ਹੀਠਾ ਉਹ ਕਹਿੰਦੀ ਇਹ ਪੌੜੀ ਉਤਰੀ ਤੇ ਤੇਰੀਆਂ ਲੱਤਾਂ ਤੜਵਾ ਦੂੰਗੀ ਤੈਨੂੰ ਮਰਵਾ ਦੂੰਗੀ ਜਿੱਦਾਂ ਤੇਰਾ ਪੁੱਤ ਮਰਵਾਇਆ ਤੇ ਮੈਨੂੰ ਧਮਕੀਆਂ ਵੀ ਦਿੱਤੀਆਂ ਮੈਂ ਪੁਲਿਸ ਸਟੇਸ਼ਨ 'ਵੀ ਰਿਪੋਰਟ ਉਹ ਦਕਰਾਈ ਸੀਗੀ ਤਉ ਉਹ ਉਹ ਤਾਂ ਆਏ ਸੀ ਇਹ ਪੁਲਿਸ ਵਾਲੇ ਤੇ ਉਹ ਜਦੋਂ ਉਹਨਾਂ ਨੇ ਦੇਖਿਆ ਪਾਣੀ ਵਿਚਾਰਾ ਉਹ ਪਾਣੀ ਵੀ ਮੈਨੂੰ ਦੇਣ ਆਏ ਸੀ ਜਦਾਂ ਜਿੱਦਾਂ ਮੈਂ ਆਰਡਰ ਕੀਤਾ ਸੀ ਤਾਂ ਸਾਡੇ ਗੇਟ ਨਾਲ ਟੰਗੇ ਸੀ ਤੇ ਉਹ ਪੁਲਿਸ ਵਾਲੀ ਮੈਡਮ ਨੇ ਵਿਚਾਰੀ ਨੇ ਪਾਣੀ ਉਤਾਰ ਕੇ ਤੇ ਮੈਨੂੰ ਦਿੱਤਾ ਕਹਿੰਦੇ ਬੀਬੀ ਜੀ ਪਹਿਲਾਂ ਪਾਣੀ ਤੁਸੀਂ ਪੀਓ ਇਹਨੂੰ ਕਹਿਗੇ ਸੀ ਵੀ ਤੂੰ ਇਹਨੂੰ ਟੰਗ ਨਹੀਂ ਕਰਨਾ ਇਹਨਾਂ ਦਾ ਘਰ ਇਹਨਾਂ ਨੇ ਬਣਾਇਆ ਆਪ ਇਹ ਵੀ ਜੱਦੀ ਦਾ ਆ ਜਾਤ ਨਹੀਂ ਇਹਨਾਂ ਨੇ ਆਪ ਬਣਾਇਆ ਤਤੁਰ ਆਪਣਾ ਰਹੀਦਾ ਇਥਾ ਉੱਪਰ ਇਹਨਾਂ ਨੂੰ ਆਰਾਮ ਨਾਲ ਰਹਿ ਲੈਂਦੇ ਤੇ ਨਹੀਂ ਉਹਨਾਂ ਦੇ ਸਾਹਮਣੇ ਆ ਕੇ ਮੁੜ ਕੇ ਫੇਰ ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਮੈਨੂੰ ਤੰਗ ਕਰ ਰਹੀ ਹੈ ਪਰੇਸ਼ਾਨ ਮੈਂ ਹੈ ਕਿ ਹਾਰਟ ਪੇਸ਼ੈਂਟ ਹਾਂ বিনা ਕੁਝ ਖਾਦੇ ਮੈਂ ਦਵਾਈਆਂ ਵੀ ਨਹੀਂ ਹੁੱਕਦੇ ਕੋਈ ਫੂਡ ਦੇਣਾ ਹੁੰਦਾ ਹੁਣ ਉਹ ਨੂੰ ਵੀ ਪਜਾ ਦਿੰਦੀ ਹੈ ਚਲੀ ਜਾ ਇੱਥੋਂ ਸਾਡੇ ਘਰੋਂ ਤੂੰ ਇੱਥੇ ਖੜ ਨਹੀਂ ਸਕਦਾ ਸਾਡੀ ਡੋਰ ਮੂਰੇ ਕੈਮਰੇ ਲੱਗੇ ਉੱਥੋਂ ਦੇਖ ਲੈਂਦੀ ਆ ਮੈਂ ਆ ਕੇ ਸੀਸੀਟੀਵੀ ਕੈਮਰਾ ਆਪਣੇ ਆ ਰੂਮ ਚਲਗਵਾਇਆ ਸੀਗਾ ਆਪਦੀ ਸੇਫਟੀ ਵਾਸਤੇ ਵਾਈਫਾਈ ਕੱਟਦਾ ਬਿਜਲੀ ਕੱਟਦੀ ਆ ਤੇ ਮੇਰੀ ਜਾਨ ਨੂੰ ਖਤਰਾ ਆਇਆ ਇਹ ਮੈਂ ਕਰਦੀ ਆ ਹੁਣ ਪਤਾ ਨਹੀਂ ਇਹ ਕਿੱਥੋਂ ਆਪਣਾ ਉਹ ਕਿਸੇ ਦੀ ਸਪਾਰਸ਼ ਪੁਆਈ ਹੈਗੀ ਆ ਇਹਦੇ ਬੱਡੀ ਦਾ ਕੋਈ ਆਪਣਾ ਯਾਰ ਹੈਗਾ ਜੀ ਮੁਖਸਰ ਸਾਹ ਬਰਿੰਦਾ ਹੈਗਾ ਉਹ ਅਤਰਮ ਵੀਰ ਸਿੰਘ ਬਰਾੜ ਉਹ ਆਪ ਦਾ ਵਰਕਰ ਹੈਗਾ ਜੀ ਉਹ ਪੋ ਪੋਲੀਟੀਕਲ ਪ੍ਰੈਸ਼ਰ ਪਾ ਦਿੰਦਾ ਆ ਤੇ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ